ਅਮਰੀਕਾ ਦੀ ਸਿੱਖ ਸੰਗਤ ਕਹਿੰਦੀ ਕਿ ਭਾਈ ਅਸੀਂ ਹਰਨਾਮ ਸਿੰਘ ਧੁੰਮਾ ਹੋਣਾਂ ਨੂੰ, ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ ਇਸ ਵੇਲੇ, ਅਸੀਂ ਉਹਨਾਂ ਨੂੰ ਮੁਖੀ ਨਹੀਂ ਮੰਨਾਂਗੇ। ਅਮਰੀਕਾ ਦੇ ਵਿੱਚ ਜਿੰਨੀਆਂ ਵੀ ਪੰਥਕ ਜਥੇਬੰਦੀਆਂ ਨੇ ਤੇ ਨਾਲ ਦੀ ਨਾਲ ਗੁਰਦੁਆਰਿਆਂ ਦੇ ਵਿੱਚ ਜਿੰਨੀਆਂ ਕਮੇਟੀਆਂ ਨੇ, ਉਹਨਾਂ ਨੇ ਇੱਕ ਟੈਲੀਕਾਨਫਰੰਸ ਕੀਤੀ ਤੇ ਉਹਦੇ ਵਿੱਚ ਆਪਣੇ ਵਿਚਾਰ ਰੱਖੇ। ਵਿਚਾਰਾਂ ਦੇ ਵਿੱਚ ਉਹਨਾਂ ਨੇ ਹਰਨਾਮ ਸਿੰਘ ਧੁੰਮਾ, ਜਿਹੜੇ ਕਿ ਇਸ ਵੇਲੇ ਦਮਦਮੀ ਟਕਸਾਲ ਦੇ ਮੁਖੀ ਨੇ, ਉਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ। ਉਹਨਾਂ ਨੇ ਕਿਹਾ ਕਿ ਦਮਦਮੀ ਟਕਸਾਲ ਦੀ ਗੱਲ ਕਰੀਏ ਤਾਂ ਭਾਈ ਦਮਦਮੀ ਟਕਸਾਲ ਯੋਧਿਆਂ ਦੀ ਖਾਣ ਆ, ਪੰਥ ਦੀ ਇੱਕ ਸਤਿਕਾਰਿਤ ਜਥੇਬੰਦੀ ਹੈ, ਪਰ ਕਹਿੰਦੇ ਕਿ ਸਰਕਾਰ ਦੀ ਸ਼ਹਿ ਦੇ ਨਾਲ ਹਰਨਾਮ ਸਿੰਘ ਧੁੰਮਾ ਹੋਣੀ ਇਸ ਦਮਦਮੀ ਟਕਸਾਲ ਦੇ ਉੱਪਰ ਕਬਜ਼ਾ ਕਰੀ ਬੈਠੇ ਨੇ। ਕਹਿੰਦੇ ਕਿ ਆਪਣੇ ਆਪ ਨੂੰ ਦੱਸਦੇ ਨੇ ਕਿ ਮੈਂ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦਾ ਉੱਤਰਾਧਿਕਾਰੀ ਹਾਂ, ਪਰ ਕਹਿੰਦੇ ਕਿ ਜੇਕਰ ਇਹਨਾਂ ਦਾ ਮੁਲਾਂਕਣ ਜਾਂ ਇਹਨਾਂ ਦੇ ਕਿਰਦਾਰ ਦੇ ਕੱਦ ਦੀ ਗੱਲ ਕੀਤੀ ਜਾਵੇ ਤਾਂ ਇਹ ਪੁਰਾਣੇ ਜਿੰਨੇ ਵੀ ਮੁਖੀ ਨੇ ਉਹਨਾਂ ਦੇ ਸਾਹਮਣੇ ਇਹਨਾਂ ਦਾ ਕਿਰਦਾਰ ਦਾ ਕੱਦ ਬਹੁਤ ਬੌਣਾ ਨਜ਼ਰ ਆਵੇਗਾ। ਉਹਨਾਂ ਨੇ ਵੱਡੇ ਇਲਜ਼ਾਮ ਇਹਨਾਂ ਦੇ ਉੱਪਰ ਲਾਏ। ਉਹਨਾਂ ਨੇ ਕਿਹਾ ਕਿ ਜਦੋਂ ਬੇਅਦਬੀਆਂ ਹੋਈਆਂ ਤਾਂ ਹਰ ਇੱਕ ਸਿੱਖ ਦਾ ਜਿਹੜਾ ਸੀ ਕਲੇਜਾ ਪਾੜ ਗਿਆ ਸੀ, ਹਰ ਇੱਕ ਸਿੱਖ ਨੇ ਆਪਣਾ ਰੋਸ ਪ੍ਰਗਟ ਕੀਤਾ ਸੀ, ਚਾਹੇ ਕਿਸੇ ਵੀ ਤਰੀਕੇ ਕੀਤਾ ਹੋਵੇ। ਪਰ ਕਹਿੰਦੇ ਕਿ ਉਸ ਵੇਲੇ ਇਹਨਾਂ ਨੇ ਬਾਦਲਾਂ ਦੇ ਨਾਲ ਪੂਰੀ ਤਰ੍ਹਾਂ ਯਾਰੀ ਨਿਭਾਈ, ਇਹਨਾਂ ਦੇ ਮੂੰਹੋਂ ਬਾਦਲਾਂ ਦੇ ਖਿਲਾਫ ਇੱਕ ਵੀ ਸ਼ਬਦ ਜਿਹੜਾ ਸੀ ਨਹੀਂ ਨਿਕਲਿਆ। ਕਹਿੰਦੇ ਕਿ ਦਮਦਮੀ ਟਕਸਾਲ ਦੇ ਪੁਰਾਣੇ ਮੁਖੀ ਵੀ ਤੇ ਦਮਦਮੀ ਟਕਸਾਲ ਇਸ ਵੇਲੇ ਵੀ ਪਾਤਸ਼ਾਹੀ ਦਾਅਵਾ ਕਰਦੀ ਹੈ। ਹਰਨਾਮ ਸਿੰਘ ਧੁੰਮੇ ਹੋਣੀ ਇਸ ਰਸਤੇ ਤੋਂ ਉਲਟ ਚੱਲੇ ਨੇ, ਸਰਕਾਰ ਦੇ ਨਾਲ ਯਾਰੀਆਂ ਪੁਗਾਈਆਂ ਨੇ ਤੇ ਸਿੱਖ ਕੌਮ ਨੂੰ ਢਾਹ ਲਾਈ ਹੈ। ਕਹਿੰਦੇ ਕਿ ਹਰਨਾਮ ਸਿੰਘ ਧੁੰਮੇ ਹੋਣੀ ਸ਼ੁਰੂ ਤੋਂ ਹੀ ਸਵਾਲਾਂ ਦੇ ਘੇਰੇ ਦੇ ਵਿੱਚ ਰਹੇ ਨੇ। ਇਹਨਾਂ ਨੂੰ ਸਰਕਾਰੀ ਏਜੰਸੀਆਂ ਤੇ ਕੇਪੀਐਸ ਗਿੱਲ ਦੀ ਮਦਦ ਦੇ ਨਾਲ ਇਸ ਟਕਸਾਲ ਦੇ ਉੱਪਰ ਕਬਜ਼ਾ ਕਰਵਾਇਆ ਗਿਆ। ਸਿੱਖ ਸੰਘਰਸ਼ ਦੇ ਵਿੱਚ ਦਮਦਮੀ ਟਕਸਾਲ ਇੱਕ ਧੁਰਾ ਰਹੀ ਹੈ ਤੇ ਸਰਕਾਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦਮਦਮੀ ਟਕਸਾਲ ਨੂੰ ਪੂਰੀ ਤਰ੍ਹਾਂ ਦੱਬਿਆ ਜਾ ਸਕੇ, ਕਿਉਂਕਿ ਦਮਦਮੀ ਟਕਸਾਲ ਕਹਿੰਦੇ ਉਸ ਵੇਲੇ ਹਿੱਟ ਲਿਸਟ ਦੇ ਉੱਪਰ ਸੀ, ਸਰਕਾਰਾਂ ਦੇ ਤੇ ਏਜੰਸੀਆਂ ਦੀ ਹਿੱਟ ਲਿਸਟ ਦੇ ਉੱਪਰ ਦਮਦਮੀ ਟਕਸਾਲ। ਕਹਿੰਦੇ ਕਿ ਜਦੋਂ ਇਹਨਾਂ ਦਾ ਕਬਜ਼ਾ ਜਿਹੜਾ ਕਰਵਾਇਆ ਗਿਆ ਤਾਂ ਇਹਨਾਂ ਨੇ ਫਿਰ ਆਪਣਾ ਰੋਲ ਬਾਖੂਬੀ ਨਿਭਾਇਆ ਤੇ ਸਿੱਖ ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਮਲੋਵਾ ਕ੍ਰਿਸ਼ਨਨ ਧਰ ਦੀ ਇੱਕ ਕਿਤਾਬ ਸੀ ਖੁੱਲੇ ਭੇਦ, ਉਹਨਾਂ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਇਹ ਭੂਮਿਕਾ ਸੀ ਕਿ ਕਿਵੇਂ ਇਹਨਾਂ ਨੇ ਸਿੱਖੀ ਸਿਆਸਤ ਤੇ ਸਿੱਖਾਂ ਦੀ ਧਾਰਮਿਕ ਜਿਹੜੀਆਂ ਭਾਵਨਾਵਾਂ ਸੀ ਉਹਨਾਂ ਨੂੰ ਢਾਹ ਲਾਈ ਆ, ਉਹਦੇ ਬਾਰੇ ਪੂਰੀ ਤਰ੍ਹਾਂ ਉਸ ਕਿਤਾਬ ਦੇ ਵਿੱਚ ਦੱਸਿਆ ਗਿਆ ਹੈ। ਇਹਨਾਂ ਦਾ ਪਿਛਲੇ ਦਿਨੀ ਇੱਕ ਬਿਆਨ ਵੀ ਕਾਫੀ ਵਾਇਰਲ ਹੋਇਆ ਸੀ, ਜਦੋਂ ਇਹਨਾਂ ਨੇ ਕਿਹਾ ਸੀ ਕਿ ਹਰ ਸਿੱਖ ਨੂੰ ਘੱਟੋ ਘੱਟ ਪੰਜ ਬੱਚੇ ਜਿਹੜੇ ਆ ਉਹ ਜ਼ਰੂਰ ਜੰਮਣੇ ਚਾਹੀਦੇ ਨੇ।